ਹੋ ਕੰਨਾਂ ਦੇ ਵਿੱਚ ਰਸ ਘੋਲਦੀ ਤੂੰਬੀ ਯਮਲੇ ਦੀ, ਮਾਖਿਓਂ ਮਿੱਠੀ ਆਵਾਜ਼ ਸ਼ਿੰਦੇ ਸਦੀਕ ਤਰਵੜੇ ਦੀ। ਉਹ ਢਾਡੀ ਅਮਰ ਸਿੰਘ ਸ਼ੌਂਕੀ ਨੂੰ, ਢਾਡੀ ਅਮਰ ਸਿੰਘ ਸ਼ੌਂਕੀ ਨੂੰ ਕਦੇ ਲੋਕਾਂ ਨਹੀਂ ਭੁੱਲਣਾ। ਗੁਰਦਾਸ ਮਾਨ ਦਾ ਛੱਲਾ ਮਾਣਕ ਦਾ ਕੋਕਾ ਨਹੀਂ ਭੁੱਲਣਾ। ਗੁਰਦਾਸ ਮਾਨ ਦਾ ਛੱਲਾ ਮਾਣਕ ਦਾ ਕੋਕਾ ਨਹੀਂ ਭੁੱਲਣਾ। ਆਸਾ ਸਿੰਘ ਮਸਤਾਨਾ, ਨਿੰਦਰ ਬੀਬਾ ਬੜੇ ਸੁਰੀਲੇ, ਦੁੱਗਰੀ ਵਾਲੇ ਵਰਗਾ ਕੋਈ ਨਾ ਭਾਵੇਂ ਲੱਖ ਚਮਕੀਲੇ। ਉਹ ਪਿੰਡ ਮੈਸਮਪੁਰ ਦੇ ਵਿੱਚ ਹੋਇਆ, ਪਿੰਡ ਮੈਸਮਪੁਰ ਦੇ ਵਿੱਚ ਹੋਇਆ ਧੋਖਾ ਨਹੀਂ ਭੁੱਲਣਾ। ਗੁਰਦਾਸ ਮਾਨ ਦਾ ਛੱਲਾ ਮਾਣਕ ਦਾ ਕੋਕਾ ਨਹੀਂ ਭੁੱਲਣਾ। ਗੁਰਦਾਸ ਮਾਨ ਦਾ ਛੱਲਾ ਮਾਣਕ ਦਾ ਕੋਕਾ ਨਹੀਂ ਭੁੱਲਣਾ।